ਲਓ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ ਜੀ, ਅਸੀਂ ਇਸ ਸਮੇਂ ਰੋਪੜ ਜ਼ਿਲ੍ਹੇ ਦੇ ਪਿੰਡ ਗੰਧੋ ਕਲਾਂ ਦੇ ਵਿੱਚ ਖੜੇ ਹਾਂ ਤੇ ਬਾਬਿਆਂ ਨਾਲ ਕੀਤੀਆਂ ਗੱਲਾਂ ਬਾਤਾਂ ਜੀ। ਆ ਬੈਠੇ ਸਾਡੇ ਵਿਰਸੇ ਤੇ ਵਿਰਾਸਤ ਦੇ ਪਹਿਰੇਦਾਰ ਜੀ, ਬਹੁਤ ਸੋਹਣੀਆਂ ਗੱਲਾਂ ਹੋਈਆਂ ਨੇ। ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ ਨੇ ਇਹਨਾਂ ਦੇ ਨਾਲ ਬਹੁਤ ਪਿਆਰੀਆਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਜੀ। ਇਹ ਵਿਰਸੇ ਤੇ ਵਿਰਾਸਤ ਦੀ ਪੀੜ੍ਹੀ ਹੈ ਜੀ, ਇਹ ਇਹ ਪੀੜ੍ਹੀ ਕੁਝ ਸਾਲਾਂ ਦੇ ਵਿੱਚ ਅਲੋਪ ਹੋ ਜਾਣੀ ਹੈ। ਅਸੀਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤਾਂ ਜੋ ਸਾਡਾ ਇੱਕ ਰਿਕਾਰਡ ਬਣ ਜਾਵੇ ਤੇ ਆਉਣ ਵਾਲੀ ਜਨਰੇਸ਼ਨ ਇਹਨਾਂ ਚੀਜ਼ਾਂ ਨੂੰ ਸੁਣ ਸਕੇ ਕਿ ਪੰਜਾਬ ਇਸ ਤਰ੍ਹਾਂ ਦਾ ਹੁੰਦਾ ਸੀ। ਔਰ ਐਸੀ ਕੋਈ ਗੱਲ ਨਹੀਂ ਹੈ ਕਿ ਇਹ ਪੰਜਾਬ ਨੂੰ ਹੁਣ ਰਿਵਾਈਵ ਨਹੀਂ ਕੀਤਾ ਜਾ ਸਕਦਾ। ਬਾਹਰ ਜਾਣ ਵਾਲੇ, ਵਿਦੇਸ਼ਾਂ ਵਿੱਚ ਜਾਣ ਵਾਲੇ ਬੱਚੇ ਜਿਹੜੇ ਨੌਜਵਾਨ, ਉਹਨਾਂ ਦੇ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ ਇਹਨਾਂ ਨੇ। ਔਰ ਸਭ ਤੋਂ ਵਧੀਆ ਗੱਲ ਹੈ ਕਿ ਪੁਰਾਣੇ ਖਾਣ ਪਾਣ ਦੇ ਉੱਤੇ ਵੀ ਗੱਲਾਂ ਕੀਤੀਆਂ, ਪਹਿਰਾਵੇ ਦੇ ਨਾਲ ਸੰਬੰਧਿਤ ਗੱਲਾਂ ਹੋਈਆਂ ਔਰ ਪੁਰਾਣਾ ਜਿਹੜਾ ਸਾਡਾ ਹਾਰੇ ਚੱਲਦੇ ਹੁੰਦੇ ਸੀ, ਕਿਸ ਤਰ੍ਹਾਂ ਦਾਲਾਂ ਬਣਦੀਆਂ ਸੀ, ਕਿਸ ਤਰ੍ਹਾਂ ਅਨਾਜ ਪੱਕਦਾ ਸੀ ਤੇ ਕਿਸ ਤਰੀਕੇ ਦੇ ਨਾਲ ਫਸਲਾਂ ਬੀਜੀਆਂ ਜਾਂਦੀਆਂ ਸੀ, ਹਰੇਕ ਪਹਿਲੂ ਦੇ ਉੱਤੇ ਗੱਲ ਹੋਈ ਹੈ। ਆਹ ਦੇਖ ਸਕਦੇ ਜੀ ਸਾਡੇ ਬਾਬੇ ਪਿੰਡ ਗੰਧੋ ਕਲਾਂ ਔਰ ਰੋਪੜ ਦੇ ਵਿੱਚ ਇਹ ਵੀਡੀਓ ਸ਼ੂਟ ਕਰ ਰਹੇ ਹੈ। ਇੱਕ ਕੰਮ ਕਰਿਓ ਪੰਜਾਬੀਓ, ਦੁਨੀਆ ਦੇ ਕਿਸੇ ਵੀ ਖਿੱਤੇ ਤੋਂ ਜੇਕਰ ਤੁਸੀਂ ਵਲੌਗ ਦੇਖ ਰਹੇ ਹੋ, ਜਰੂਰ ਕਮੈਂਟ ਕਰਿਓ ਕਿ ਕਿਸ ਤਰ੍ਹਾਂ ਪੰਜਾਬ ਬਦਲਦਾ ਜਾ ਰਿਹਾ ਹੈ। ਲੇਕਿਨ ਜਿਹੜਾ ਸਾਡਾ ਪੁਰਾਣਾ ਪੰਜਾਬ ਸੀ, ਉਹ ਸੀ ਅਸਲੀ ਪੰਜਾਬ। ਜਿੱਥੇ ਕਿਤੇ ਵੀ ਸਾਡੀ ਟੀਮ ਨੂੰ ਇੱਕ ਝਲਕ ਮਿਲਦੀ ਹੈ ਪੁਰਾਣੇ ਪੰਜਾਬ ਦੀ, ਜਿੱਥੇ ਕਿਤੇ ਵੀ ਸਾਨੂੰ ਇਹ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਇਹ ਪੀੜ੍ਹੀ ਮਿਲਦੀ ਹੈ, ਅਸੀਂ ਜੁੜ ਬੈਠਦੇ ਇਹਨਾਂ ਦੇ ਨਾਲ, ਗੱਲਾਂ ਬਾਤਾਂ ਕਰਦੇ ਹਾਂ। ਇਹ ਵਲੌਗਿੰਗ ਤਾਂ ਇੱਕ ਬਹਾਨਾ ਹੈ, ਇਹ ਜਿਹੜਾ ਅਸੀਂ ਵੀਡੀਓ ਬਣਾਉਂਦੇ ਇੱਕ ਬਹਾਨਾ ਹੈ, ਅਸਲ ਗੱਲ ਇਹਨਾਂ ਨਾਲ ਸਮਾਂ ਬਿਤਾਉਣਾ ਹੈ। ਹੁਣੇ ਕਿਸੇ ਬਜ਼ੁਰਗ ਨੇ ਗੱਲ ਕੀਤੀ ਇਸ ਵਲੌਗ ਦੇ ਜ਼ਰੀਏ ਕਿ ਬਹੁਤ ਨਜ਼ਾਰਾ ਆ ਗਿਆ ਜੀ ਗੱਲਾਂ ਕਰਕੇ ਜੀ। ਜਦੋਂ ਅਸੀਂ ਇਹਨਾਂ ਦੇ ਨਾਲ ਗੱਲਾਂ ਕਰਦੇ ਹਾਂ ਨਾ ਜੀ, ਬਹੁਤ ਕੁਝ ਬਾਹਰ ਨਿਕਲਦਾ। ਮੈਂ ਕਹਿੰਦਾ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਐਡਮਿਸ਼ਨਾਂ ਲੈ ਕੇ ਇੰਨੇ ਪੈਸੇ ਖਰਚ ਕੇ ਅਸੀਂ ਪੜ੍ਹਾਈ ਕਰਦੇ ਹਾਂ, ਉਹ ਚੀਜ਼ਾਂ ਸ਼ਾਇਦ ਅਸੀਂ ਨਹੀਂ ਸਿੱਖ ਸਕਦੇ ਜਿਹੜੀਆਂ ਇਹਨਾਂ ਬਾਬਿਆਂ ਦੇ ਕੋਲ ਅਸੀਂ ਸਿੱਖ ਸਕਦੇ ਹਾਂ। ਤੁਹਾਡੇ ਪਿੰਡ ਦੇ ਵਿੱਚ ਵੀ ਬਾਹਰਲੇ ਪਾਸੇ ਪੁਲੀ ਦੇ ਕੋਲ ਕਿਤੇ ਪਿੱਪਲ ਦੇ ਹੇਠਾਂ, ਕਿਸੇ ਪਿਲਕਣ ਦੇ ਹੇਠਾਂ ਜੇਕਰ ਬਾਬਿਆਂ ਦੀ ਸੱਥ ਲੱਗਦੀ ਹੈ ਨਾ ਜੀ, ਉਹਨਾਂ ਕੋਲ ਜਾ ਕੇ ਬੈਠ ਜਾਓ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਆ ਕਰੋ। ਅਸੀਂ ਅੱਧਾ ਘੰਟਾ ਹੋ ਗਿਆ ਇੱਥੇ ਵਲੌਗ ਬਣਾਉਂਦੇ ਹੋਏ, ਮੈਂ ਨਹੀਂ ਦੇਖਿਆ ਕੋਈ ਬੱਚੇ ਇੱਥੇ ਆ ਕੇ ਇਹਨਾਂ ਦੇ ਨਾਲ ਕੋਈ ਗੱਲਾਂ ਕਰਦੇ ਹੋਣ, ਕੋਈ ਪਿੰਡ ਦਾ ਨੌਜਵਾਨ ਇਹਨਾਂ ਦੇ ਕੋਲ ਆ ਕੇ ਬੈਠਦਾ ਹੋਵੇ। ਅਸੀਂ ਉਪਰਾਲਾ ਕਰ ਰਹੇ ਹਾਂ ਔਰ ਨਾਲ ਸੰਦੇਸ਼ ਦਿੰਦੇ ਹਾਂ ਕਿ ਇਹਨਾਂ ਕੋਲ ਜੁੜੋ, ਇਹਨਾਂ ਕੋਲ ਪਹੁੰਚੋ। ਜਿਸ ਪਿੰਡ ਦੇ ਵਿੱਚ ਵੀ, ਜਿਸ ਜਿਸ ਜਗ੍ਹਾ ਦੇ ਵਿੱਚ ਵੀ, ਜਿਸ ਸ਼ਹਿਰ ਦੇ ਵਿੱਚ ਵੀ, ਜਿਸ ਮੁਹੱਲੇ ਵਿੱਚ ਵੀ, ਜਿਸ ਕਸਬੇ ਦੇ ਵਿੱਚ ਵੀ ਬਜ਼ੁਰਗ ਰਹਿੰਦੇ ਨੇ ਨਾ ਜੀ, ਇਹ ਸਾਡਾ ਸਰਮਾਇਆ ਨੇ, ਅਸਲੀ ਵੱਡਾ ਸਰਮਾਇਆ ਔਰ ਬੇਸ਼ਕੀਮਤੀ ਸਰਮਾਇਆ, ਪੁਰਾਣਾ ਵਿਰਸਾ, ਪੰਜਾਬੀ ਵਿਰਸਾ ਔਰ ਸਭ ਤੋਂ ਵੱਡੀ ਗੱਲ ਧਰਮ ਦੀ ਗੱਲ। ਇਹ ਸਾਰਾ ਕੁਝ ਇਹ ਸਾਰਾ ਕੁਝ ਜਾਣਦੇ ਨੇ ਔਰ ਜੋ ਇਹ ਜਾਣਦੇ ਨੇ ਸ਼ਾਇਦ ਕਿਤਾਬਾਂ ਦੇ ਵਿੱਚ ਵੀ ਸਾਨੂੰ ਪੜ੍ਹ ਕੇ ਨਹੀਂ ਮਿਲ ਸਕਦਾ। ਇਸ ਕਰਕੇ ਵਲੌਗ ਬਣਾਉਂਦੇ ਆ। ਤੁਸੀਂ ਦੱਸਿਓ ਕਿਸ ਪਿੰਡ ਤੋਂ ਵਲੌਗ ਦੇਖ ਰਹੇ ਹੋ। ਪੂਰੇ ਪੰਜਾਬ ਦੇ ਵਿੱਚ ਸਾਡਾ ਵਲੌਗ ਦੇਖਿਆ ਜਾਂਦਾ ਹੈ।
ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਸਾਡੇ ਸਬਸਕ੍ਰਾਈਬਰਸ ਨੇ ਬਹੁਤ, ਦੋਨੋਂ ਪਾਸੇ ਨੇ, ਵਿਦੇਸ਼ਾਂ 'ਚ ਵੀ ਨੇ। ਤੁਸੀਂ ਕਿੱਥੋਂ ਵਲੌਗ ਦੇਖ ਰਹੇ ਹੋ, ਕਿਸ ਪਿੰਡ ਤੋਂ ਵਲੌਗ ਦੇਖ ਰਹੇ ਹੋ, ਕਿਸ ਪਿੰਡ ਤੋਂ ਇਹ ਵਲੌਗ ਦੇਖ ਰਹੇ ਹੋ, ਉਸ ਪਿੰਡ ਦਾ ਨਾਂ ਜ਼ਰੂਰ ਲਿਖਿਓ, ਉਸ ਜ਼ਿਲ੍ਹੇ ਦਾ ਨਾਂ ਜ਼ਰੂਰ ਲਿਖਿਓ, ਇਹੀ ਗੁਜ਼ਾਰਿਸ਼ ਹੈ। ਬਾਬਾ ਜੀ, ਮਜ਼ਾ ਆ ਗਿਆ ਜੀ ਗੱਲਾਂ ਕਰਕੇ ਜੀ, ਬਹੁਤ ਅੱਛਾ ਲੱਗਿਆ ਜੀ। ਜ਼ੋਰਦਾਰ ਤਾੜੀਆਂ ਜੀ, ਬਹੁਤ ਜ਼ੋਰਦਾਰ ਤਾੜੀਆਂ ਜੀ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ। ਅਸੀਂ ਹੁਣ ਜਾਣਾ ਅੱਗੇ, ਇੱਕ ਪਿੰਡ ਦਿਖਾਣਾ ਜੀ, ਰਾਜੇ ਮਾਜਰਾ ਪਿੰਡ ਦਿਖਾਣਾ ਜੀ। ਅਸੀਂ ਥੋੜਾ ਜਿਹਾ ਇਸ਼ਾਰਾ ਵੀ ਕਰ ਦਿੱਤਾ ਤੁਹਾਨੂੰ ਨੈਕਸਟ ਵਲੌਗ ਦਾ ਜੀ। ਫੇਰ ਮਿਲਾਂਗੇ ਜੀ। Balle Balle Films & Records ਤੋਂ ਮੈਂ ਤੇਜਿੰਦਰ ਚੋਪੜਾ ਦਾਸ ਤੇ ਇਹ ਕੈਮਰੇ ਤੇ ਰਾਜੇਸ਼ ਚੋਪੜਾ, ਜਿਨ੍ਹਾਂ ਨੇ ਤੁਹਾਡੇ ਨਾਲ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਜੀ। ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ।